ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਕੁਝ ਸਮਾਂ ਆਪਾਂ ਗੁਰਬਾਣੀ ਦੀ vichar ਕਰੀਏ, ਗੁਰਬਾਣੀ ਨੂੰ ਥੋੜਾ ਸਮਝਣ ਦਾ ਯਤਨ ਕਰੀਏ। ਗੁਰਮਤਿ ਦੇ ਵਿੱਚ ਪਿਆਰਿਓ ਸਾਡੇ ਮਨ ਦੀ ਗੱਲ ਹੁੰਦੀ ਹੈ। ਆਪਾਂ ਜਦੋਂ ਗੁਰਬਾਣੀ ਨੂੰ ਧਿਆਨ ਨਾਲ ਵਿਚਾਰਾਂਗੇ, ਸਮਝਾਂਗੇ, ਫਿਰ ਸਾਨੂੰ ਪਤਾ ਲੱਗਦਾ ਹੈ ਕਿ ਗੁਰਬਾਣੀ ਬਾਰ-ਬਾਰ ਸਾਡੇ ਮਨ ਦੀ ਗੱਲ ਕਰਦੀ ਹੈ। ਤੇ ਪਾਤਸ਼ਾਹ ਨੇ ਸਾਨੂੰ ਬਾਣੀ ਦੇ ਵਿੱਚ ਇਹ ਗੱਲ ਦੱਸੀ ਹੈ ਕਿ ਗੁਰਮਤਿ ਦੇ ਵਿੱਚ ਜਿਹੜਾ ਇਸ਼ਨਾਨ ਪ੍ਰਵਾਨ ਹੈ, ਉਹ ਸਾਡੇ ਮਨ ਦਾ ਇਸ਼ਨਾਨ ਹੈ। ਪਾਤਸ਼ਾਹ ਕਹਿੰਦੇ ਜੇ ਤੁਸੀਂ ਬਾਹਰੋਂ ਆਪਣੇ ਆਪ ਨੂੰ ਸਾਫ਼ ਕਰ ਲੈਂਦੇ ਹੋ, ਮਨ ਨੂੰ ਨਹੀਂ ਸਾਫ਼ ਕਰਦੇ, ਤਾਂ ਤੁਸੀਂ ਜਨਮ ਹਾਰਦੇ ਹੋ। ਆਪਾਂ ਰੋਜ਼ ਬਾਣੀ 'ਚ ਸ਼ਬਦ ਪੜ੍ਹਦੇ ਹਾਂ ਗੁਰੂ ਅਮਰਦਾਸ ਪਾਤਸ਼ਾਹ ਦਾ, ਜਿਹ 'ਚ ਪਾਤਸ਼ਾਹ ਦੱਸਦੇ ਨੇ ਕਿ ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ ਤਿੰਨੀ ਜਨਮ ਜੂਏ ਹਾਰਿਆ। ਕਿ ਜਿਨ੍ਹਾਂ ਦੇ ਮਨ ਮੈਲੇ ਹੁੰਦੇ ਆ, ਬਾਹਰੋਂ ਨਿਰਮਲ ਹੋ ਜਾਂਦੇ, ਪਾਤਸ਼ਾਹ ਕਹਿੰਦੇ ਸਮਝ ਲਓ ਆਪਣੇ ਜੀਵਨ ਨੂੰ ਹਾਰ ਕੇ ਚਲੇ ਗਏ। ਤੇ ਫਿਰ ਪਾਤਸ਼ਾਹ ਕਹਿੰਦੇ ਆ ਜੀਉ ਨਿਰਮਲ ਬਾਹਰੋਂ ਨਿਰਮਲ। ਜਿਨ੍ਹਾਂ ਦੇ ਮਨ ਸਾਫ਼ ਨੇ, ਪਾਤਸ਼ਾਹ ਕਹਿੰਦੇ ਉਹ ਬਾਹਰੋਂ ਵੀ ਨਿਰਮਲ ਨੇ। ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ। ਸਤਿਗੁਰ ਤੇ ਕਰਨੀ ਕਰਨੀ ਕਮਾਣੀ, ਸਤਿਗੁਰ ਦਾ ਸੱਚਾ ਗਿਆਨ ਲੈ ਕੇ ਜੋ ਕਰਦੇ ਨੇ, ਅਭਿਆਸ ਕਰਦੇ ਆ, ਕਮਾਉਂਦੇ ਆ, ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਅੰਦਰ ਮਨ ਸਾਫ਼ ਹੋ ਜਾਂਦੇ ਆ, ਉਹ ਬਾਹਰੋਂ ਵੀ ਨਿਰਮਲ ਹੋ ਜਾਂਦੇ ਆ। ਪਰ ਜਿਹੜੇ ਬਾਹਰੋਂ ਨਿਰਮਲ ਹੁੰਦੇ, ਅੰਦਰੋਂ ਨਹੀਂ ਨਿਰਮਲ ਹੁੰਦੇ, ਪਾਤਸ਼ਾਹ ਕਹਿੰਦੇ ਉਹ ਜੀਵਨ ਨੂੰ ਹਾਰ ਜਾਂਦੇ ਆ। ਇਹੀ ਅੱਜ ਆਪਾਂ ਇਸ਼ਨਾਨ ਦੇ ਟੌਪਿਕ ਦੇ ਉੱਤੇ vichar ਕਰਦੇ ਪਏ ਹਾਂ। ਇੱਕ ਸ਼ਬਦ ਆਪਾਂ ਹੋਰ ਪੜ੍ਹਦੇ ਹਾਂ ਗੁਰੂ ਅਮਰਦਾਸ ਪਾਤਸ਼ਾਹ ਦਾ, ਮਨ ਮੈਲੇ ਤਾਂ ਸਭ ਕੁਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਕਿ ਜੇ ਭਾਈ ਮਨ ਹੀ ਮੈਲਾ ਹੈ ਤੇ ਪਾਤਸ਼ਾਹ ਕਹਿੰਦੇ ਆ ਮਨ ਮੈਲੇ ਤਾਂ ਸਭ ਕੁਛ ਮੈਲਾ, ਫਿਰ ਤੇ ਸਭ ਕੁਝ ਹੀ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਸਰੀਰ ਨੂੰ ਧੋਣ ਦੇ ਨਾਲ ਪਾਤਸ਼ਾਹ ਕਹਿੰਦੇ ਆ ਮਨ ਦੀ ਮੈਲ ਨਹੀਂ ਉਤਰਦੀ, ਸਰੀਰ ਦੇ ਬਾਹਰੀ ਇਸ਼ਨਾਨ ਦੇ ਨਾਲ। ਹੁਣ ਆਪਾਂ ਪਿਆਰੇ ਉਹ ਸੰਸਾਰ ਦੇ ਵਿੱਚ ਦੇਖਦੇ ਪਏ, ਆਪਾਂ ਇਸ ਵੀਡੀਓ ਦੇ ਰਾਹੀਂ ਕਿਸੇ ਦੀ ਨਿੰਦਿਆ ਨਹੀਂ ਕਰ ਰਹੇ, ਕਿਸੇ ਨੂੰ ਗਲਤ ਨਹੀਂ ਬੋਲਦੇ, ਪਰ ਆਪਾਂ ਗੁਰਮਤਿ ਦੀ ਗੱਲ ਕਰਦੇ ਪਏ ਹਾਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਕਰੋੜਾਂ ਦੇ ਵਿੱਚੋਂ ਕੋਈ ਇੱਕ ਆਦਿ ਹੁੰਦਾ ਜਿਹੜਾ ਪਰਮੇਸ਼ਰ ਦਾ ਸੇਵਕ ਹੈ, ਪਰਮੇਸ਼ਰ ਦਾ ਭਗਤ ਹੈ। ਆਪਾਂ ਬਾਣੀ ਦੇ ਵਿੱਚ ਪਾਤਸ਼ਾਹ ਦੀ ਬਾਣੀ 'ਚ ਪੜ੍ਹਦੇ ਹਾਂ, ਪਾਤਸ਼ਾਹ ਕਹਿੰਦੇ ਬੜੇ ਲੋਕ ਅਨੇਕਾਂ ਤਰ੍ਹਾਂ ਦੇ ਕਰਮ ਕਾਂਡ ਕਰਦੇ ਪਏ ਆ, ਕਰੋੜਾਂ ਦੇ ਨਾਲ ਪਾਤਸ਼ਾਹ ਕਹਿੰਦੇ ਕਰਦੇ ਪਏ ਆ, ਪਰ ਕਰੋੜਾਂ ਦੇ ਵਿੱਚ ਇੱਕ ਆਦਿ ਹੁੰਦਾ ਪਾਤਸ਼ਾਹ ਕਹਿੰਦੇ ਜਿਹਨੂੰ ਅਸਲ ਸੋਝੀ ਹੁੰਦੀ ਹੈ, ਗਿਆਨ ਹੁੰਦਾ ਹੈ। ਤੇ ਬਾਕੀ ਪਾਤਸ਼ਾਹ ਕਹਿੰਦੇ ਫਿਰ ਜਿਹੜੇ ਬਾਕੀ ਜੀਵ ਨੇ, ਪਾਤਸ਼ਾਹ ਕਹਿੰਦੇ ਉਹ ਤੇ ਵਪਾਰੀ ਨੇ, ਵਪਾਰ ਕਰਦੇ ਪਏ ਆ। ਆਪਾਂ ਇੱਕ ਸ਼ਬਦ ਪੜ੍ਹਦੇ ਹਾਂ ਬਾਣੀ ਦੇ ਵਿੱਚ, ਜਿਸ 'ਚ ਪਾਤਸ਼ਾਹ ਨੇ ਦੱਸਿਆ, ਕਿਰਿਆ ਚਾਰ ਕਰੇ ਖਟ ਕਰਮਾ, ਇਤ ਰਾਤੇ ਸੰਸਾਰੀ, ਅੰਤਰ ਮੈਲ ਨਾ ਉਤਰੇ ਹਉਮੈ ਬਿਨ ਗੁਰ ਬਾਜੀ ਹਾਰੀ। ਪਾਤਸ਼ਾਹ ਕਹਿੰਦੇ ਕਈ ਤਰ੍ਹਾਂ ਦੀਆਂ ਕਿਰਿਆਵਾਂ ਕਰਦੇ ਆ, ਕਈ ਕੁਝ ਕਰਦੇ ਪਾਤਸ਼ਾਹ ਕਹਿੰਦੇ, ਪਰ ਅੰਦਰ ਦੀ ਹਉਮੈ ਦੀ ਮੈਲ ਜਿਹੜੀ ਨਹੀਂ ਉਤਰਦੀ, ਤੇ ਬਿਨਾਂ ਗੁਰ ਦੇ ਗਿਆਨ ਤੋਂ ਪਾਤਸ਼ਾਹ ਕਹਿੰਦੇ ਜੀਵਨ ਦੀ ਬਾਜੀ ਹਾਰ ਕੇ ਚਲੇ ਜਾਂਦੇ। ਇੱਥੇ ਵੀ ਪਾਤਸ਼ਾਹ ਹੀ ਕਹਿ ਰਹੇ ਕਿ ਹਾਰ ਗਏ ਉਹ ਜੀਵ ਜਿਹੜੇ ਆਪਣੇ ਅੰਦਰ ਦੀ ਮੈਲ ਨੂੰ ਨਹੀਂ ਉਤਾਰ ਸਕੇ। ਮੇਰੇ ਠਾਕੁਰ ਰੱਖ ਲੇਵੋ ਕਿਰਪਾ ਧਾਰੀ, ਕੋਟ ਮਦੇ ਕੋ ਵਿਰਲਾ ਸੇਵਕ ਹੋਰ ਸਗਲੇ ਬਿਹਾਰੀ। ਪਾਤਸ਼ਾਹ ਕਹਿੰਦੇ ਕਰੋੜਾਂ ਦੀ ਭੀੜ ਵੇਖ ਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਪਰਮੇਸ਼ਰ ਦੇ ਸੇਵਕ ਨੇ। ਪਾਤਸ਼ਾਹ ਕਹਿੰਦੇ ਉਹ ਵਪਾਰੀ ਨੇ। ਕਰੋੜਾਂ ਚੋਂ ਇੱਕ ਆਧ ਹੁੰਦਾ ਹੈ ਪਾਤਸ਼ਾਹ ਕਹਿੰਦੇ ਜਿਹੜਾ ਅਸਲ ਪਰਮੇਸ਼ਰ ਦਾ ਭਗਤ ਹੈ, ਜਿਹਨੂੰ ਆਪਾਂ ਹੋਰ ਵੀ ਸ਼ਬਦਾਂ ਦੇ ਰਾਹੀਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਜਿਹ 'ਚ ਪਾਤਸ਼ਾਹ ਇੱਕ ਹੋਰ ਸ਼ਬਦ ਦੇ ਵਿੱਚ ਵੀ ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਬਦ ਪੜ੍ਹਦੇ ਹਾਂ, ਜਿਹ 'ਚ ਪਾਤਸ਼ਾਹ ਕਹਿੰਦੇ ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹੇ ਚੀਤ, ਵੀ ਕਰੋੜਾਂ 'ਚ ਕੋਈ ਇੱਕ ਆਧ ਹੁੰਦਾ ਹੈ। ਤੇ ਉਹ ਫਿਰ ਪਾਤਸ਼ਾਹ ਕਹਿੰਦੇ ਉਹ ਆਪਣੇ ਮਨ ਦੀ ਮੈਲ ਉਤਾਰਦਾ। ਇਹਦੇ ਵਿੱਚ ਪਾਤਸ਼ਾਹ ਨੇ ਦੇਖੋ ਸਾਨੂੰ ਦੱਸਿਆ ਵੀ ਹੈ, ਸਾਸਤ ਵੇਦ ਸਿਮਰਤ ਸਭ ਸੋਧੇ ਸਭ ਏਕਾ ਬਾਤ ਪੁਕਾਰੀ, ਵੀ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਸਿਮਰਤੀਆਂ ਨੇ, ਸ਼ਾਸਤਰ ਨੇ, ਵੇਦ ਨੇ, ਪਾਤਸ਼ਾਹ ਕਹਿੰਦੇ ਸਾਰਿਆਂ ਨੂੰ ਸੋਧ ਕੇ ਦੇਖ ਲਓ, ਉਹ ਸਾਰੇ ਇੱਕੋ ਹੀ ਬਾਤ ਕਹਿੰਦੇ ਪਏ ਆ, ਬਿਨ ਗੁਰ ਮੁਕਤ ਨਾ ਪਾਵੇ ਕੋਈ, ਮਨ ਵੇਖੋ ਕਰ ਵਿਚਾਰੀ। ਪਾਤਸ਼ਾਹ ਕਹਿੰਦੇ ਗੁਰ ਦੇ ਗਿਆਨ ਤੋਂ ਬਿਨਾਂ ਭਾਈ ਨਹੀਂ ਜਿੱਤ ਸਕਦੇ ਆਪਾਂ, ਕਿਸੇ ਨੂੰ ਮੁਕਤੀ ਨਹੀਂ ਮਿਲਣੀ। ਭਾਵੇਂ ਇੱਥੇ ਵੇਖੋ ਪਾਤਸ਼ਾਹ ਨੇ ਫਿਰ ਅਠਾਹਠ ਤੀਰਥਾਂ ਦੇ ਇਸ਼ਨਾਨ ਦੀ ਵੀ ਥੱਲੇ ਗੱਲ ਕੀਤੀ ਹੈ, ਪਾਤਸ਼ਾਹ ਕਹਿੰਦੇ ਨਹੀਂ ਭਾਈ ਕੁਛ ਨਹੀਂ ਹੋਣਾ ਇਹਨਾਂ ਚੀਜ਼ਾਂ ਦੇ ਨਾਲ। ਹੁਣ ਆਪਾਂ ਜਿਹੜੇ ਅੱਜ ਟੌਪਿਕ ਤੇ ਵਿਚਾਰ ਕਰ ਰਹੇ ਹਾਂ ਉਹ ਪਿਆਰੇ ਉਸ ਚੀਜ਼ ਤੇ ਕਰ ਰਹੇ ਹਾਂ ਵੀ ਗੁਰਬਾਣੀ ਦੇ ਅਨੁਸਾਰ ਕਿਹੜਾ ਸੰਗਮ ਹੈ, ਕਿਉਂਕਿ ਆਪਾਂ ਸੰਗਮ ਦੀ ਗੱਲ ਕਰਨੀ ਹੈ, ਪ੍ਰਯਾਗ ਦੀ ਗੱਲ ਕਰਨੀ ਹੈ ਵੀ ਉਹ ਕਿਹੜਾ ਸੰਗਮ ਹੈ ਜਿੱਥੇ ਜਾ ਕੇ ਆਪਾਂ ਇਸ਼ਨਾਨ ਕਰੀਏ ਤੇ ਸਾਡਾ ਜੀਵਨ ਪ੍ਰਵਾਨ ਹੋ ਜਾਵੇ। ਉਹ ਪਾਤਸ਼ਾਹ ਬਾਣੀ ਦੇ ਵਿੱਚ ਦੱਸਦੇ ਆ ਕੋਈ ਬਾਹਰੀ ਨਹੀਂ ਹੈ, ਉਹ ਤੀਰਥ ਸਾਡੇ ਅੰਦਰ ਹੈ, ਪਰ ਕਿਵੇਂ ਬਣਦਾ ਹੈ ਆਪਾਂ ਉਸ ਚੀਜ਼ ਦੇ ਉੱਤੇ ਵਿਚਾਰ ਕਰਨੀ ਹੈ, ਕਿਵੇਂ ਉਹ ਤੀਰਥ ਬਣਦਾ ਹੈ, ਕਿਵੇਂ ਉੱਥੇ ਇਸ਼ਨਾਨ ਕਰਨਾ ਹੈ, ਕਿਹੜਾ ਪ੍ਰਯਾਗ ਹੈ, ਕਿਹੜਾ ਉਹ ਪਿਆਰਿਓ ਉਹ ਸਥਾਨ ਹੈ ਜਿੱਥੇ ਪਾਤਸ਼ਾਹ ਨੇ ਦੱਸਿਆ ਸਾਨੂੰ ਕਿ ਉਸ ਸਥਾਨ ਤੇ ਪਰਮਾਤਮਾ ਵੀ ਵਸਦਾ ਹੈ। ਬਾਹਰੀ ਜਿੱਥੇ ਆਪਾਂ ਪ੍ਰਯਾਗਰਾਜ ਇਸ਼ਨਾਨ ਕਰਦੇ ਨੇ ਉੱਥੇ ਸਾਨੂੰ ਪਰਮਾਤਮਾ ਨਹੀਂ ਨਜ਼ਰ ਆਉਂਦਾ ਕਿਤੇ ਵੀ। ਪਰਮਾਤਮਾ ਤਾਂ ਵੈਸੇ ਹਰ ਜਗ੍ਹਾ ਹੀ ਹੈ ਪਰ ਦਿਖੇਗਾ ਨਹੀਂ। ਪਾਤਸ਼ਾਹ ਕਹਿੰਦੇ ਜਿੱਥੇ ਅਸੀਂ ਜਿਸ ਪ੍ਰਯਾਗ ਦੀ ਗੱਲ ਕਰਦੇ ਹਾਂ, ਅਸੀਂ ਜਿਸ ਸੰਗਮ ਦੀ ਗੱਲ ਕਰ ਰਹੇ ਹਾਂ, ਜਦੋਂ ਤੁਸੀਂ ਉੱਥੇ ਇਸ਼ਨਾਨ ਕਰਾਓਗੇ ਉੱਥੇ ਪਾਤਸ਼ਾਹ ਕਹਿੰਦੇ ਪਰਮੇਸ਼ਰ ਵੀ ਤੁਹਾਨੂੰ ਦਿਖੇਗਾ। ਤੇ ਵੱਡੀ ਗੱਲ ਇਹ ਹੈ ਕਿ ਉੱਥੇ ਸਰੀਰ ਨੇ ਇਸ਼ਨਾਨ ਨਹੀਂ ਕਰਨਾ, ਉੱਥੇ ਮਨ ਦਾ ਇਸ਼ਨਾਨ ਹੁੰਦਾ ਹੈ, ਜਿਹੜਾ ਗੁਰਮਤਿ 'ਚ ਪ੍ਰਵਾਨ ਹੈ, ਜਿਹਨੂੰ ਪਾਤਸ਼ਾਹ ਬਾਰ-ਬਾਰ ਕਹਿੰਦੇ ਆ ਵੀ ਮਨ ਨੂੰ ਧੋਵੋ, ਮਨ ਦਾ ਇਸ਼ਨਾਨ ਕਰਾਓ। ਉੱਥੇ ਮਨ ਦਾ ਹੋਣਾ, ਉੱਥੇ ਤਨ ਨੇ ਨਹੀਂ ਜਾਣਾ, ਉੱਥੇ ਮਨ ਨੇ ਜਾਣਾ, ਉੱਥੇ ਆਪਾਂ ਧਿਆਨ ਨੂੰ ਲੈ ਕੇ ਜਾਣਾ। ਹੁਣ ਪਿਆਰਿਓ ਜਿੱਥੇ ਅੱਜ ਦੇ ਸਮੇਂ ਵਿੱਚ ਜੀਵ ਇਸ਼ਨਾਨ ਕਰਦੇ ਪਏ ਆ ਨਾ, ਉਹਨੂੰ ਪ੍ਰਯਾਗਰਾਜ ਕਹਿੰਦੇ ਆ। ਪ੍ਰਯਾਗ ਦਾ ਮਤਲਬ ਪਤਾ ਕੀ ਹੁੰਦਾ ਹੈ? ਜਿੱਥੇ ਤਿੰਨ ਨਦੀਆਂ ਇਕੱਠੀਆਂ ਹੁੰਦੀਆਂ ਨੇ ਉਹਨੂੰ ਕਹਿੰਦੇ ਸੰਗਮ। ਸੰਗਮ ਦਾ ਮਤਲਬ ਹੁੰਦਾ ਜਿੱਥੇ ਤਿੰਨ ਨਦੀਆਂ ਦਾ ਸੁਮੇਲ ਬਣਦਾ।
ਤੇ ਆਪਾਂ ਉੱਥੇ ਪੜ੍ਹਦੇ ਹਾਂ ਕਿ ਉੱਥੇ ਦੋ ਨਦੀਆਂ ਨੇ, ਇੱਕ ਗੰਗ ਗੰਗਾ, ਇੱਕ ਯਮੁਨਾ ਤੇ ਤੀਜੀ ਹੈ ਸਰਸਵਤੀ। ਦੋ ਜਿਹੜੀਆਂ ਨੇ ਉਹ ਪ੍ਰਗਟ ਨੇ ਤੇ ਕਹਿੰਦੇ ਤੀਸਰੀ ਜਿਹੜੀ ਸਰਸਵਤੀ ਹੈ ਉਹ ਗੁਪਤ ਰੂਪ 'ਚ ਉੱਥੇ ਵਰਤਦੀ ਹੈ। ਤੇ ਤਿੰਨ ਨਦੀਆਂ ਉੱਥੇ ਆ ਕੇ ਇਕੱਠੀਆਂ ਹੁੰਦੀਆਂ ਨੇ ਤੇ ਉੱਥੇ ਬਣਦਾ ਪ੍ਰਯਾਗ। ਤੇ ਉੱਥੇ ਦੱਸਿਆ ਜਾਂਦਾ ਹੈ ਕਿ ਜੇ ਕੋਈ ਉੱਥੇ ਇਸ਼ਨਾਨ ਕਰਦਾ ਹੈ ਤੇ ਉਹਦੇ ਜਨਮਾਂ ਜਨਮਾਂਤਰਾਂ ਦੀ ਮੈਲ ਜਿਹੜੀ ਉਤਰ ਜਾਂਦੀ ਹੈ, ਪਾਪ ਉਤਰ ਜਾਂਦੇ ਆ। ਹੁਣ ਵੈਸੇ ਪਿਆਰਿਓ, ਇਹ ਇਸ਼ਨਾਨ ਜਿਹੜਾ ਜਦੋਂ ਆਪਾਂ ਗੁਰਬਾਣੀ ਨੂੰ ਪੜਾਂਗੇ, ਪਾਤਸ਼ਾਹ ਜੀ ਕਹਿੰਦੇ ਇਹ ਸਾਡੇ ਅੰਦਰ ਦਾ ਇਸ਼ਨਾਨ, ਅੰਦਰ ਨੂੰ ਬਾਹਰ ਪ੍ਰਗਟ ਕੀਤਾ ਹੈ। ਪਰ ਉਹ ਕਿਵੇਂ ਬਣਦਾ? ਆਪਾਂ ਨਾ ਸ਼ਬਦ ਪੜ੍ਹਦੇ ਹਾਂ ਇੱਕ ਭਗਤ ਬੇਣੀ ਜੀ ਦਾ ਬਾਣੀ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਇਸ ਚੀਜ਼ ਨੂੰ ਬਿਆਨ ਕੀਤਾ ਹੋਇਆ, ਸਾਨੂੰ ਸਮਝਾਇਆ ਹੋਇਆ ਤੇ ਫਿਰ ਸਾਨੂੰ ਦੱਸਿਆ ਵੀ ਕਿ ਕਿਵੇਂ ਆਪਾਂ ਸੰਗਮ ਦੇ ਵਿੱਚ ਇਸ਼ਨਾਨ ਕਰਕੇ ਆਪਾਂ ਪ੍ਰਵਾਨ ਹੋ ਸਕਦੇ ਹਾਂ ਤੇ ਸਾਡਾ ਜੀਵਨ ਜਿਹੜਾ ਸਫਲ ਹੋ ਸਕਦਾ ਹੈ। ਰਾਮਕਲੀ ਰਾਗ ਵਿੱਚ ਬੇਣੀ ਜੀ ਦਾ ਸ਼ਬਦ ਹੈ, ਈੜਾ ਪਿੰਗਲਾ ਔਰ ਸੂਖਮਣਾ ਤੀਨ ਬਸੈ ਇਕ ਠਾਈ, ਬੇਣੀ ਸੰਗਮ ਤਹਿ ਪਰਾਗ ਮਨ ਮਜਨ ਕਰੇ ਤਥਾਈ, ਸੰਤੋ ਤਹਾਂ ਨਿਰੰਜਨ ਰਾਮ ਹੈ, ਗੁਰ ਗਮ ਚੀਨੈ ਬਿਰਲਾ ਕੋਈ, ਤਹਾਂ ਨਿਰੰਜਨ ਰਮਈਆ ਸੋਈ। ਪਾਤਸ਼ਾਹ ਕਹਿੰਦੇ ਉੱਥੇ ਪਰਮੇਸ਼ਰ ਵੀ ਹੈ, ਪਰ ਕਹਿੰਦੇ ਕੋਈ, ਪਾਤਸ਼ਾਹ ਦੇਖੋ ਇੱਧਰ, ਗੁਰਗਮ ਚੀਨੈ ਬਿਰਲਾ ਕੋਈ, ਵੀ ਕੋਈ ਵਿਰਲਾ ਹੀ ਉੱਥੇ ਜਾ ਕੇ ਇਸ਼ਨਾਨ ਕਰਦਾ ਹੈ, ਉੱਥੇ ਭੀੜ ਨਹੀਂ ਹੁੰਦੀ ਕਰੋੜਾਂ 'ਚ, ਕੋਈ ਵਿਰਲਾ। ਜਿਵੇਂ ਕਬੀਰ ਸਾਹਿਬ ਨੇ ਕਿਹਾ ਨਾ ਵੀ ਜਿੱਥੇ ਮੈਂ ਜਾਂਦਾ ਪਿਆ ਉੱਥੇ ਮੈਂ ਹੀ ਹਾਂ, ਕੋਈ ਵਿਰਲਾ ਹੀ ਹੈ। ਪਾਤਸ਼ਾਹ ਕਹਿੰਦੇ ਜਿਹ ਮਾਰਗ ਪੰਡਤ ਗਏ ਪਾਛੇ ਗਈ ਮਹੀਰ, ਇੱਕ ਅਵਕਟ ਘਾਟੀ ਰਾਮ ਕੀ ਤੇ ਚੜ ਰਹੇ ਹੋ ਕਬੀਰ। ਵੀ ਜਿੱਥੇ ਪਖੰਡਵਾਦ ਹੈ, ਕਬੀਰ ਸਾਹਿਬ ਕਹਿੰਦੇ ਉੱਥੇ ਤੇ ਜੇ ਮਾਰਗ ਪੰਡਤ ਗਏ, ਕਹਿੰਦੇ ਉੱਥੇ ਤੇ ਭੀੜਾਂ ਹੀ ਭੀੜਾਂ ਲੱਗੀਆਂ ਪਈਆਂ ਨੇ। ਕਬੀਰ ਸਾਹਿਬ ਕਹਿੰਦੇ ਜਿੱਥੇ ਮੈਂ ਜਾਂਦਾ ਪਿਆ, ਕਹਿੰਦੇ ਉੱਥੇ ਤੇ ਕੋਈ ਵਿਰਲਾ ਹੀ ਚੜ੍ਹਦਾ ਪਿਆ, ਜਿਹੜੀ ਘਾਟੀ ਤੇ ਮੈਂ ਚੜ੍ਹਦਾ ਪਿਆ। ਇਸ ਕਰਕੇ ਗੁਰਮਤਿ ਵਾਲਾ ਪਾਸਾ ਜਦੋਂ ਆਪਾਂ ਇੱਧਰ ਨੂੰ ਚੱਲ ਕੇ ਦੇਖਦੇ ਹਾਂ ਨਾ, ਇੱਥੇ ਪਾਤਸ਼ਾਹ ਨੇ ਦੇਖੋ ਹੁਣ ਸਾਨੂੰ ਸਮਝਾਇਆ, ਤੀਨ ਤਿੰਨਾਂ ਦੀ ਗੱਲ ਕੀਤੀ, ਈੜਾ ਪਿੰਗਲਾ ਔਰ ਸੂਖਮਣਾ, ਤੀਨ ਬਸੈ ਇੱਕ ਥਾਂ। ਈੜਾ ਪਿੰਗਲਾ ਪਿਆਰਿਓ, ਆਪਾਂ ਹੁਣ ਇੱਥੇ ਥੋੜਾ ਜਿਹਾ ਧਿਆਨ ਵਾਲੇ ਪਾਸੇ ਨੂੰ ਆ ਜਾਈਏ। ਆਪਾਂ ਹੁਣ ਗੱਲ ਕਰਨੀ ਧਿਆਨ ਦੀ। ਇਹ ਸਾਡੀਆਂ ਦੋ ਸੁਰਾਂ ਜਿਹੜੀਆਂ ਨੇ ਜਿਨ੍ਹਾਂ ਰਾਹੀਂ ਆਪਾਂ ਸਵਾਸ ਲੈਂਦੇ, ਇਹਨਾਂ ਨੂੰ ਈੜਾ ਪਿੰਗਲਾ ਕਿਹਾ। ਦੋ ਨੇਤਰ ਨੇ, ਗੁਰਬਾਣੀ ਨੇ ਇਹਨਾਂ ਨੂੰ ਚੰਦ ਸੂਰਜ ਕਿਹਾ। ਜਿਹੜਾ ਸਾਡਾ ਖੱਬਾ ਨੇਤਰ ਹੈ ਇਹਨੂੰ ਗੁਰਮਤਿ ਨੇ ਕਿਹਾ ਹੈ ਚੰਦਰਮਾ, ਸੱਜੇ ਨੇਤਰ ਨੂੰ ਸੂਰਜ ਕਿਹਾ। ਇਦਾਂ ਹੀ ਸਾਡੀਆਂ ਦੋਨਾਂ ਸੁਰਾਂ ਨੂੰ ਈੜਾ ਤੇ ਪਿੰਗਲਾ ਕਿਹਾ। ਤੀਸਰੀ ਗੱਲ ਕੀਤੀ ਹੈ ਗੁਰਮਤਿ ਨੇ ਸੁਖਮਣਾ ਦੀ। ਸੁਖਮਣਾ ਜਿਹੜੀ ਹੈ ਪਿਆਰਿਓ, ਇਹ ਗੁਪਤ ਹੈ। ਇਹ ਉਦੋਂ ਪ੍ਰਗਟ ਹੁੰਦੀ ਹੈ ਜਦੋਂ ਆਪਾਂ ਗਿਆਨ ਲੈਂਦੇ ਹਾਂ, ਸੋਝੀ ਲੈਂਦੇ ਹਾਂ, ਜਦੋਂ ਆਪਾਂ ਅਭਿਆਸ ਕਰਦੇ ਇਸ ਮਾਰਗ ਤੇ ਚੱਲਣ ਤੇ।
ਹੁਣ ਇੱਥੇ ਕੀ ਆਪਾਂ ਕਰਨਾ ਹੁੰਦਾ, ਸਾਨੂੰ ਗੁਰਮਤਿ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਚੰਦ ਤੇ ਸੂਰਜ ਦੀ ਗੰਢ ਪਾਉਣੀ ਹੈ। ਇਹਨੂੰ ਆਪਾਂ ਸਮਝਣ ਦਾ ਇੱਕ ਹੋਰ ਸੌਖਾ ਤਰੀਕਾ ਆਪਾਂ ਇੱਕ ਉਦਾਹਰਨ ਦੇ ਤੌਰ ਤੇ ਲੈ ਲੈਂਦੇ ਹਾਂ। ਆਪਾਂ ਕੀ ਕਰਦੇ ਹਾਂ ਕਿ ਇਹ ਜੋ ਨੇਤਰ ਹੈ ਨਾ, ਪਾਤਸ਼ਾਹ ਕਹਿੰਦੇ ਚੰਦ ਸੂਰਜ ਕੀ ਪਾਏਗਾ, ਇਹਨਾਂ ਦੋਨਾਂ ਨੇਤਰਾਂ ਦੀ ਪਾਤਸ਼ਾਹ ਕਹਿੰਦੇ ਗੰਢ ਪਾਉਣਾ। ਜਾਂ ਇੱਦਾਂ ਸਮਝ ਲਓ ਕਿ ਇਹ ਦੋ ਨਦੀਆਂ ਨੇ, ਇੱਕ ਗੰਗਾ ਇੱਕ ਯਮੁਨਾ, ਦੋ ਨੇਤਰ ਸਾਡੇ। ਇਹਨਾਂ ਦੋਨਾਂ ਦੀ ਜਦੋਂ ਆਪਾਂ ਗੰਢ ਪਾ ਲਾਂਗੇ, ਇਹਨਾਂ ਦੋਨਾਂ ਨੇਤਰਾਂ ਨੂੰ ਜਦੋਂ ਆਪਾਂ ਇੱਕ ਕਰ ਲਾਂਗੇ, ਫਿਰ ਤੀਸਰੀ ਨਦੀ ਜਿਹੜੀ ਹੈ ਸਰਸਵਤੀ। ਜਾਂ ਇੱਦਾਂ ਸਮਝ ਲਓ ਕਿ ਈੜਾ ਪਿੰਗਲਾ ਜਦੋਂ ਇਕੱਠੀਆਂ ਹੋ ਗਈਆਂ ਨਾ ਦੋਨੋਂ, ਤੇ ਇੱਥੇ ਫਿਰ ਇੱਕ ਪ੍ਰਗਟ ਹੋਏਗੀ ਸੁਖਮਨਾ। ਸੁਖਮਨਾ ਜਿਹੜੀ ਹੈ ਪਿਆਰੇ, ਉਹ ਫਿਰ ਗੁਪਤ ਰੂਪ 'ਚ ਹੁੰਦੀ ਹੈ। ਉਹ ਕਦੋਂ ਪ੍ਰਗਟ ਹੁੰਦੀ ਹੈ? ਜਦੋਂ ਆਪਾਂ ਗਿਆਨ ਲੈਂਦੇ ਹਾਂ, ਸੋਝੀ ਲੈਂਦੇ ਹਾਂ। ਇੱਥੇ ਪਾਤਸ਼ਾਹ ਹੀ ਸਮਝਾ ਰਹੇ, ਕਹਿੰਦੇ ਈੜਾ ਪਿੰਗਲਾ ਔਰ ਸੁਖਮਨਾ ਤੀਨ ਵਸੈ ਇਕ ਠਾਈ, ਬੇਣੀ ਸੰਗਮ ਤਹਿ ਪ੍ਰਾਗ। ਭਗਤ ਬੇਣੀ ਜੀ ਕਹਿੰਦੇ ਇਹੀ ਪ੍ਰਾਗ ਹੈ। ਇੱਥੇ ਕੌਣ ਇਸ਼ਨਾਨ ਕਰੇਗਾ? ਕਹਿੰਦੇ ਮਨ ਮੱਜਨ ਕਰੇ ਤਥਾਈ। ਇੱਥੇ ਮਨ ਇਸ਼ਨਾਨ ਕਰੇਗਾ। ਜਿਹੜਾ ਆਪਾਂ ਪਿਛਲਾ ਸ਼ਬਦ ਵਿਚਾਰਿਆ ਜਿਸ 'ਚ ਪਾਤਸ਼ਾਹ ਕਹਿੰਦੇ ਵੀ ਅੰਦਰ ਦੀ ਮੈਲ ਨਹੀਂ ਉਤਰੀ, ਲੋਕ ਇੰਨੇ ਕਰਮਕਾਂਡ ਕਰਦੇ ਆ ਪਰ ਫਿਰ ਵੀ ਹਉਮੈ ਦੀ ਮੈਲ ਨਹੀਂ ਉਤਰੀ। ਇੱਥੇ ਜਿਹੜਾ ਪਿਆਰਿਓ ਸਾਡੇ ਮਨ ਦੇ ਦੋ ਸਰੂਪ ਨੇ ਜਿਹੜੇ ਗੁਰਮਤਿ ਨੇ ਮੰਨੇ ਆ। ਇੱਕ ਤਾਂ ਆਪਾਂ ਪੜ੍ਹਦੇ ਹਉਮੈ ਇਹ ਮਨ ਅਸਥੂਲ। ਮਨ ਦੀ ਕੀ ਨਿਸ਼ਾਨੀ ਹੈ ਕਿ ਮਨ ਹਉਮੈ ਦੇ ਵਿੱਚ ਹੈ? ਇਹ ਜਿਹੜੇ ਜੀਵ ਅਭਿਆਸ ਕਰਦੇ ਉਹਨਾਂ ਨੂੰ ਪਤਾ ਹੁੰਦਾ ਇਸ ਚੀਜ਼ ਦਾ, ਮਨ ਦਾ ਅਸਥੂਲ ਰੂਪ ਹੁੰਦਾ ਹੈ। ਤੇ ਮਨ ਦੀ ਕੀ ਨਿਸ਼ਾਨੀ ਹੈ ਕਿ ਮਨ ਜਿਹੜਾ ਆ ਅਸਥੂਲ ਤੋਂ ਪ੍ਰਕਾਸ਼ ਹੋ ਗਿਆ। ਉਹ ਸਾਡੇ ਮਨ ਦਾ ਦੂਸਰਾ ਸਰੂਪ ਹੈ ਜਿਹਨੂੰ ਆਪਾਂ ਜੋਤ ਸਰੂਪ ਕਹਿੰਦੇ ਆ, ਪ੍ਰਕਾਸ਼ ਰੂਪ। ਜਦੋਂ ਮਨ ਦਾ ਪ੍ਰਕਾਸ਼ ਰੂਪ ਪ੍ਰਗਟ ਹੋ ਜਾਂਦਾ, ਸਮਝ ਲਓ ਮਨ ਦੀ ਮੈਲ ਜਿਹੜੀ ਉਤਰ ਗਈ, ਮਨ ਦੀ ਹਉਮੈ ਮੈਲ ਜਿਹੜੀ ਖਤਮ ਹੋ ਗਈ। ਉਹਦੇ ਵਾਸਤੇ ਇੱਕ ਅਭਿਆਸ ਹੁੰਦਾ ਹੈ ਜੋ ਆਪਾਂ ਅੱਗੇ ਵੀ ਵੀਡੀਓ ਦੇ ਵਿੱਚ ਵਿਚਾਰਦੇ ਹਾਂ। ਜੇ ਕਿਸੇ ਨੇ ਉਸ ਚੀਜ਼ ਨੂੰ ਸਮਝਣਾ ਹੈ ਤੇ ਉਹ ਕਮੈਂਟ ਕਰਕੇ ਉਸ ਚੀਜ਼ ਨੂੰ ਸਮਝ ਸਕਦਾ ਹੈ ਕਿ ਕਿਹੜਾ ਅਭਿਆਸ ਹੈ। ਪਰ ਆਪਾਂ ਇਸ ਚੀਜ਼ ਦੀ ਸ਼ਬਦ ਦੇ ਉੱਤੇ ਵਿਚਾਰ ਕਰਦੇ ਹਾਂ। ਉਹ ਜਦੋਂ ਆਪਾਂ ਉਹਦੇ ਵਾਸਤੇ ਅਭਿਆਸ ਕਰਦੇ, ਜਦੋਂ ਆਪਾਂ ਇਹ ਨੇਤਰਾਂ ਦੀ ਗੰਢ ਪਾਉਣੀ ਸਿੱਖ ਲੈਂਦੇ ਹਾਂ ਨਾ, ਗੰਗ ਤੇ ਯਮੁਨਾ, ਗੰਗਾ ਤੇ ਯਮੁਨਾ ਦੀ ਜਦੋਂ ਆਪਾਂ ਗੰਢ ਪਾਉਣੀ ਸਿੱਖ ਲਵਾਂਗੇ, ਫਿਰ ਸਾਡੀ ਉੱਥੇ ਇੱਕ ਨਦੀ ਗੁਪਤ ਰੂਪ ਜਿਹੜੀ ਹੈ ਸਰਸਵਤੀ ਜਿਹੜੀ ਉਹ ਪ੍ਰਗਟ ਹੋਏਗੀ। ਉੱਥੇ ਫਿਰ ਸਾਡੀਆਂ ਤਿੰਨ ਨਦੀਆਂ ਦਾ ਸੁਮੇਲ ਬਣੇਗਾ। ਜਦੋਂ ਉਹ ਤਿੰਨ ਨਦੀਆਂ ਦਾ ਸੁਮੇਲ ਇੱਥੇ ਬਣੇਗਾ ਨਾ ਆ ਕੇ, ਤੇ ਫਿਰ ਕੀ ਹੁੰਦਾ ਹੈ ਕਿ ਉੱਥੇ ਸਾਡੇ ਮਨ ਦਾ ਇਸ਼ਨਾਨ ਹੁੰਦਾ। ਆਪਾਂ ਧਿਆਨ ਲਾ ਕੇ ਉੱਥੇ ਆਪਣੇ ਮਨ ਦਾ ਇਸ਼ਨਾਨ ਕਰਾਉਂਦੇ ਹਾਂ। ਉਹ ਪ੍ਰਗਟ ਵੀ ਉਦੋਂ ਹੁੰਦੀ ਹੈ ਜਦੋਂ ਆਪਾਂ ਧਿਆਨ ਲਾਵਾਂਗੇ। ਉੱਥੇ ਫਿਰ ਸਾਡਾ ਮਨ ਜਿਹੜਾ ਸਥੂਲ ਤੋਂ ਪ੍ਰਕਾਸ਼ ਹੁੰਦਾ ਹੈ। ਤੇ ਫਿਰ ਉਸ ਤੋਂ ਬਾਅਦ ਵਿੱਚ ਜਦੋਂ ਸਾਡਾ ਮਨ ਅਸਥੂਲ ਤੋਂ ਪ੍ਰਕਾਸ਼ ਹੋ ਗਿਆ, ਫਿਰ ਪਰਮੇਸ਼ਰ ਜਿਹੜਾ ਹੈ ਉਹ ਆਪ ਸਾਡੇ ਭਰਮ ਦਾ ਪਰਦਾ ਪਾਸੇ ਕਰਦਾ, ਸਾਨੂੰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਜਿਵੇਂ ਕਬੀਰ ਸਾਹਿਬ ਨੇ ਇਸ ਚੀਜ਼ ਨੂੰ ਬਿਆਨ ਕੀਤਾ ਕਿ ਜਦੋਂ ਮੇਰਾ ਮਨ ਨਿਰਮਲ ਹੋ ਗਿਆ ਨਾ, ਤੇ ਕਹਿੰਦੇ ਮਾਲਕ ਆਪ ਮੈਨੂੰ ਕਬੀਰ ਕਬੀਰ ਕਹਿ ਕੇ ਉਹਨੇ ਆਵਾਜ਼ਾਂ ਮਾਰੀਆਂ।
ਆਪਾਂ ਬਾਣੀ 'ਚ ਸ਼ਬਦ ਪੜ੍ਹਦੇ ਹਾਂ, ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੇ ਹਰ ਫਿਰੇ ਕਹਿਤ ਕਬੀਰ ਕਬੀਰ। ਉਹਨਾਂ ਨੇ ਦੇਖੋ ਬੜੇ ਸੋਹਣੇ ਤਰੀਕੇ ਨਾਲ ਦੱਸਿਆ ਕਿ ਪਰਮਾਤਮਾ ਵੀ ਮੇਰੇ ਪਿੱਛੇ ਪਿੱਛੇ ਭੱਜਦਾ ਹੈ ਤੇ ਮੈਨੂੰ ਆਵਾਜ਼ਾਂ ਮਾਰਦਾ ਹੈ, ਕਿਉਂਕਿ ਮੇਰਾ ਮਨ ਹੀ ਇੰਨਾ ਨਿਰਮਲ ਹੋ ਗਿਆ। ਕਿਉਂਕਿ ਪਿਆਰਿਓ, ਜਿੰਨਾ ਚਿਰ ਤੱਕ ਸਾਡੇ ਮਨ ਦਾ ਅਸਥੂਲ ਰੂਪ ਨਹੀਂ ਨਾ ਖਤਮ ਹੁੰਦਾ, ਆਪਾਂ ਕਿੰਨੀ ਵੀ ਪਰਮੇਸ਼ਰ ਨੂੰ ਪਾਉਣ ਦੀ ਕੋਸ਼ਿਸ਼ ਕਰ ਲਈਏ, ਪਰਮਾਤਮਾ ਨਹੀਂ ਮਿਲੇਗਾ ਸਾਨੂੰ। ਆਪਾਂ ਮਨ ਨੂੰ ਜਦੋਂ ਨਿਰਮਲ ਕਰ ਲਵਾਂਗੇ, ਮਨ ਦਾ ਇਸ਼ਨਾਨ ਜਦੋਂ ਕਰ ਲਵਾਂਗੇ, ਪਰਮੇਸ਼ਰ ਆਪ ਸਾਡੇ ਤੇ ਖੁਸ਼ ਹੋ ਕੇ ਆਪ ਸਾਨੂੰ ਮਿਲਦਾ ਹੈ ਆ ਕੇ, ਆਪ ਪ੍ਰਗਟ ਹੁੰਦਾ, ਆਪ ਸਾਡੇ ਭਰਮ ਦਾ ਪਰਦਾ ਪਾਸੇ ਕਰਦਾ ਹੈ। ਪਰ ਸਾਡਾ ਕੰਮ ਸਿਰਫ ਇੰਨਾ ਹੈ, ਪਾਤਸ਼ਾਹ ਕਹਿੰਦੇ ਆ, ਗੁਰ ਗਮ ਚੀਨੈ ਬਿਰਲਾ ਕੋਈ। Gur da gyan ਲੈ ਕੇ ਅਭਿਆਸ ਕਰਕੇ ਆਪਾਂ ਇਸ ਚੀਜ਼ ਨੂੰ ਪ੍ਰਗਟ ਕਰਨਾ ਹੁੰਦਾ। ਬਸ ਇਹਦੇ ਵਾਸਤੇ ਕੀ ਕਰਨਾ ਹੈ ਕਿ ਇਹ ਜੋ ਦੋ ਨੇਤਰ ਨੇ, ਆਪਾਂ ਬਾਣੀ 'ਚ ਸ਼ਬਦ ਵੀ ਪੜ੍ਹਦੇ ਹਾਂ, ਚੰਦ ਸੂਰਜ ਕੀ ਪਾਏ ਗੰਢ ਤਿਸ ਉਦਾਸੀ ਕਾ ਪਰੇ ਨਾ ਕਰ। ਇਹੀ ਚੰਦ ਸੂਰਜ ਦੀ ਗੱਲ ਕੀਤੀ ਬਾਣੀ ਨੇ। ਚੰਦ ਸੂਰਜ ਦੋਇ ਜੋਤ ਸਰੂਪ ਜੋਤੀ ਅੰਦਰ ਬ੍ਰਹਮ ਅਨੂਪ। ਇਹਨਾਂ ਦੋਨਾਂ ਨੇਤਰਾਂ ਨੂੰ ਜਦੋਂ ਆਪਾਂ ਗੰਢ ਪਾਉਣ ਦੀ ਜਾਚ ਸਿੱਖ ਲੈਂਦੇ ਆ ਨਾ ਪਿਆਰਿਓ, ਇਹ ਦੋ ਨਦੀਆਂ ਦਾ ਜਦੋਂ ਸੁਮੇਲ ਬਣਦਾ, ਇੱਥੇ ਫਿਰ ਤੀਸਰੀ ਨਦੀ ਸੁਖਮਣਾ ਦੇ ਰੂਪ 'ਚ ਜਦੋਂ ਪ੍ਰਗਟ ਹੁੰਦੀ ਹੈ, ਤੇ ਫਿਰ ਇੱਥੇ ਹੀ ਜਾ ਕੇ ਸਾਡੇ ਮਨ ਦਾ ਇਸ਼ਨਾਨ ਹੁੰਦਾ। ਇਹਨੂੰ ਕਹਿੰਦੇ ਅਸੀਂ ਪਰਾਗ, ਇਹਨੂੰ ਹੀ ਅਸੀਂ ਕਹਿੰਦੇ ਹਾਂ ਸੰਗਮ। ਇਸ ਸੰਗਮ ਦੇ ਵਿੱਚ ਪਿਆਰਿਓ ਸਾਡੇ ਸਰੀਰ ਦਾ ਨਹੀਂ, ਸਾਡੇ ਮਨ ਦਾ ਇਸ਼ਨਾਨ ਹੁੰਦਾ ਹੈ। ਫਿਰ ਇੱਥੇ ਜਦੋਂ ਆਪਾਂ ਇਸ਼ਨਾਨ ਕਰ ਲੈਂਦੇ ਹਾਂ, ਫਿਰ ਸਾਨੂੰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਨਹੀਂ ਤੇ ਬਾਹਰੀ ਤੁਸੀਂ ਕਿਤੇ ਵੀ ਭਟਕ ਲਵੋ, ਕਿਤੇ ਵੀ ਜਾ ਕੇ ਇਸ਼ਨਾਨ ਕਰਦੇ ਰਹੋ ਪਿਆਰਿਓ, ਤੁਹਾਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਏਗੀ। ਪਰ ਇਹ ਜਦੋਂ ਆਪਾਂ ਕਰਾਂਗੇ ਨਾ, ਇਹ ਪ੍ਰੈਕਟੀਕਲ ਹੈ, ਤੁਸੀਂ ਕਰਕੇ ਦੇਖ ਲਓ। ਜਦੋਂ ਆਪਾਂ ਕਰਕੇ ਦੇਖਾਂਗੇ ਤਾਂ ਫਿਰ ਸਾਨੂੰ ਪਤਾ ਲੱਗਦਾ ਕਿ ਇੱਥੇ ਸਾਨੂੰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਪ੍ਰਕਾਸ਼ ਰੂਪ ਦੇ ਵਿੱਚ ਪਰਮਾਤਮਾ ਜਿਹੜਾ ਸਾਡੇ ਸਾਹਮਣੇ ਪ੍ਰਗਟ ਹੁੰਦਾ ਹੈ ਇਸ ਅਭਿਆਸ ਦੇ ਦੁਆਰਾ। ਪਰ ਇਹ ਪਿਆਰਿਓ ਕੋਈ ਵਿਰਲੇ ਜੀਵ ਨੇ, ਵਿਰਲਿਆਂ ਚੋਂ ਵਿਰਲੇ ਨੇ ਜਿਹੜੇ ਇਸ ਚੀਜ਼ ਨੂੰ ਵਿਸ਼ਵਾਸ ਕਰਕੇ ਇਸ ਚੀਜ਼ ਦਾ ਅਭਿਆਸ ਜਿਹੜੇ ਉਹ ਕਰਦੇ ਆ। ਕੌਣ ਕਰਦੇ? ਜਿਨ੍ਹਾਂ ਤੇ ਮਾਲਕ ਕਿਰਪਾ ਕਰਦਾ ਹੈ, ਜਿਨ੍ਹਾਂ ਦੇ ਮਨ ਦੀ ਮੰਗ ਹੈ ਪਰਮਾਤਮਾ ਨੂੰ ਮਿਲਣਾ, ਜਿਨ੍ਹਾਂ ਦੇ ਅੰਦਰ ਤੜਫ ਹੁੰਦੀ ਮਾਲਕ ਨੂੰ ਮਿਲਣ ਦੀ, ਜਿਨ੍ਹਾਂ ਅੰਦਰ ਵਿਰਾਗ ਜਾਗਦਾ, ਪਿਆਰ ਜਾਗਦਾ, ਉਹ ਇਹ ਅਭਿਆਸ ਕਰਕੇ ਪਰਮੇਸ਼ਰ ਨੂੰ ਮਿਲਦੇ ਆ। ਬਾਕੀ ਜਿਹੜੇ ਜੀਵ ਹੁੰਦੇ ਆ ਜਿਹੜੇ ਪਰਮਾਤਮਾ ਨੂੰ ਨਹੀਂ ਮਿਲਣਾ ਚਾਹੁੰਦੇ, ਜਿਹੜੇ ਸਿਰਫ ਤੇਰ ਮੇਰ ਕਰਦੇ ਆ, ਜਿਹੜੇ ਤਰਕਾਂ ਕਰਦੇ ਆ ਪਿਆਰਿਓ, ਉਹ ਅੱਗੋਂ ਫਿਰ ਇਹ ਕਹਿਣਗੇ ਵੀ ਨਹੀਂ ਐਵੇਂ ਇਹ ਝੂਠਾ ਆ ਜਾਂ ਹੋਰ ਹੋਰ ਗੱਲਾਂ ਬਣਾਉਣਗੇ, ਉਹ ਨਿੰਦਿਆ ਵੀ ਕਰ ਸਕਦੇ ਆ। ਪਰ ਜਿਹੜੇ ਤੜਫ ਵਾਲੇ ਹੁੰਦੇ ਆ, ਜਿਹੜੇ ਅਭਿਆਸ ਕਰ ਲੈਂਦੇ ਪਿਆਰੇ, ਉਹਨਾਂ ਦੇ ਸਾਹਮਣੇ ਪਰਮੇਸ਼ਰ ਪ੍ਰਗਟ ਹੁੰਦਾ ਹੈ। ਇਸ ਕਰਕੇ ਪ੍ਰੈਕਟੀਕਲ, ਇਹਨੂੰ ਸ਼ਬਦਾਂ ਦੇ ਵਿੱਚ ਆਪਾਂ ਕਿਸੇ ਵੀ ਤਰੀਕੇ ਨਾਲ ਸਹੀ ਤਰੀਕੇ ਨਾਲ ਬਿਆਨ ਨਹੀਂ ਕਰ ਸਕਦੇ। ਇਹ ਪ੍ਰੈਕਟੀਕਲ ਹੈ। ਜੋ ਵੀ ਜੀਵ ਇਹਨੂੰ ਕਰੇਗਾ, ਜੋ ਵੀ ਕਰਕੇ ਦੇਖੇਗਾ, ਉਹਨੂੰ ਪਤਾ ਲੱਗ ਜਾਏਗਾ ਵਾਕਈ ਅਸਲ ਸੰਗਮ ਕਿਹੜਾ ਹੈ। ਜਦੋਂ ਆਪਾਂ ਬਾਣੀ ਦੇ ਵਿੱਚ ਵੀ ਪੜ੍ਹਦੇ ਆ, ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾ, ਇੱਕ ਸ਼ਬਦ ਮੇਰੇ ਪ੍ਰਾਣ ਬਸਤੈ ਬਹੁੜ ਜਨਮ ਨਾ ਆਵਾ।
ਉਹ ਪਿਆਰੇ ਅਭਿਆਸ ਹੈ ਉੱਥੇ ਜਿੱਥੇ ਜਾ ਕੇ ਸਾਡੇ ਮਨ ਦਾ ਇਸ਼ਨਾਨ ਹੁੰਦਾ, ਮਨ ਦਾ ਸਥੂਲ ਰੂਪ ਜਿਹੜਾ ਖਤਮ ਹੋ ਜਾਂਦਾ ਹੈ, ਹਉਮੈ ਖਤਮ ਹੋ ਜਾਂਦੀ ਹੈ, ਮਨ ਦਾ ਇਸ਼ਨਾਨ ਹੋ ਜਾਂਦਾ ਹੈ, ਮਨ ਦਾ ਪ੍ਰਕਾਸ਼ ਰੂਪ ਜਿਹੜਾ ਪ੍ਰਗਟ ਹੋ ਜਾਂਦਾ ਹੈ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਜਦੋਂ ਜੋਤ ਸਰੂਪ ਪ੍ਰਗਟ ਹੋਏਗਾ ਫਿਰ ਆਪਣੇ ਮੂਲ ਦੀ ਪਹਿਚਾਣ ਕਰੇਗਾ ਪਰਮੇਸ਼ਰ ਦੀ। ਪਰ ਉਹਦੇ ਵਾਸਤੇ ਆਪਾਂ ਇੱਕ ਉਦਾਹਰਨ ਲੈ ਕੇ ਚੱਲੀਏ ਕਿ ਇਹਨਾਂ ਦੋਨਾਂ ਨੇਤਰਾਂ ਨੂੰ ਆਪਾਂ ਗੰਗਾ ਯਮੁਨਾ ਸਮਝ ਲਈਏ। ਇਹਨਾਂ ਦੋਨਾਂ ਨੂੰ ਪਹਿਲਾਂ ਆਪਾਂ ਇਕੱਠੇ ਕਰੀਏ, ਕਿਉਂਕਿ ਉੱਥੇ ਵੀ ਪ੍ਰਯਾਗਰਾਜ ਦਾ ਹੀ ਬਣਿਆ, ਗੰਗਾ ਯਮੁਨਾ ਇਕੱਠੀ ਹੁੰਦੀ ਹੈ। ਤੀਸਰੀ ਗੁਪਤ ਸਰਸਵਤੀ ਹੈ ਉੱਥੇ, ਉਹ ਗੁਪਤ ਰੂਪ 'ਚ ਹੁਣ ਵੀ ਵਰਤ ਰਹੀ ਹੈ, ਉਹਨੂੰ ਆਪਾਂ ਪ੍ਰਗਟ ਕਰ ਲੈਣਾ ਅਭਿਆਸ ਕਰਕੇ। ਜਦੋਂ ਇਹ ਤਿੰਨ ਪ੍ਰਗਟ ਹੋ ਕੇ ਜਦੋਂ ਆਪਸ 'ਚ ਇਹਨਾਂ ਦਾ ਸੁਮੇਲ ਬਣ ਗਿਆ, ਇੱਥੇ ਫਿਰ ਸੰਗਮ ਬਣੇਗਾ। ਜਦੋਂ ਇਹ ਸੰਗਮ ਬਣ ਗਿਆ, ਇੱਥੇ ਫਿਰ ਮਨ ਦਾ ਸਾਡੇ ਦਾ ਇਸ਼ਨਾਨ ਹੋ ਕੇ ਮਨ ਦਾ ਪ੍ਰਕਾਸ਼ ਰੂਪ ਜਿਹੜਾ ਉਹ ਪ੍ਰਗਟ ਹੋਏਗਾ, ਮੁਖ ਉਜਲ ਹੋ ਜਾਏਗਾ। ਫਿਰ ਹੀ ਇਸ ਤੋਂ ਅੱਗੇ ਸਾਨੂੰ ਨਾਮ ਤੇ ਪਰਮੇਸ਼ਰ ਦੀ ਪ੍ਰਾਪਤੀ ਹੋਏਗੀ। ਇਹ ਗੁਰਮਤਿ ਦਾ ਇਸ਼ਨਾਨ ਹੈ ਜਿਹੜਾ ਭਗਤ ਬੇਣੀ ਜੀ ਨੇ ਸਾਨੂੰ ਆਪਣੀ ਬਾਣੀ ਦੇ ਰਾਹੀਂ ਦੱਸਿਆ। ਇਹ ਸ਼ਬਦ ਕਾਫੀ ਲੰਬਾ ਹੈ, ਇਹਦੇ ਵਿੱਚ ਸਾਨੂੰ ਉਹਨਾਂ ਦੱਸਿਆ ਵੀ ਕਿਵੇਂ ਤਹ ਚੰਦ ਨਾ ਸੂਰਜ ਪੌਣ ਨਾ ਪਾਣੀ, ਸਾਖੀ ਜਾਗੀ ਗੁਰਮੁਖ ਜਾਣੀ। ਇਹ ਸਿੱਖਿਆ ਸਾਨੂੰ ਕਿੱਥੋਂ ਮਿਲਦੀ ਹੈ? ਗੁਰਮੁਖਾਂ ਦੀ। ਗੁਰਮੁਖ ਉਹ ਹੁੰਦੇ ਨੇ ਜਿਹੜੇ ਇਹ ਅਭਿਆਸ ਕਰਦੇ ਨੇ, ਜਿਹੜੇ ਉੱਥੋਂ ਉਹ ਮਨ, ਗੁਰਮੁਖ ਇੰਨਾ ਸਮਝ ਲਓ ਵੀ ਗੁਰਮੁਖ ਕਿਸੇ ਸਰੀਰ ਦਾ ਨਾਮ ਨਹੀਂ ਹੈ, ਉਹ ਮਨ ਜਿਹੜੇ ਪਰਮੇਸ਼ਰ 'ਚ ਸਮਾ ਜਾਂਦੇ ਆ, ਉਹ ਸਾਨੂੰ ਗਿਆਨ ਦਿੰਦੇ ਆ, ਸੂਝੀ ਦਿੰਦੇ ਆ, ਉਹ ਫਿਰ ਸਾਨੂੰ ਦੱਸਦੇ ਆ। ਮਹਾਰਾਜ ਕਹਿੰਦੇ ਜੋ ਦੇਖ ਦਿਖਾਵੇ ਤਿਸ ਕੋ ਬਲ ਜਾਈ, ਜਿਹੜਾ ਖੁਦ ਵੀ ਪਰਮੇਸ਼ਰ ਨੂੰ ਦੇਖਦਾ, ਜਿਹੜਾ ਦੇਖਣ ਦਾ ਭੇਦ ਦਿੰਦਾ, ਉਹ ਜਿਹੜੇ ਗੁਰਮੁਖ ਹੁੰਦੇ ਆ, ਪਾਤਸ਼ਾਹ ਕਹਿੰਦੇ ਉਹ ਸਾਨੂੰ ਇਹ ਗਿਆਨ ਦਿੰਦੇ ਆ। ਫਿਰ ਜਦੋਂ ਆਪਾਂ ਗਿਆਨ ਲੈਂਦੇ, ਉਪਜੈ ਗਿਆਨ ਦੁਰਮਤ ਛੀਜੇ, ਅੰਮ੍ਰਿਤ ਰਸ ਗਣੰਤਰ ਭੀਜੈ, ਇਸ ਕਲਾ ਜੋ ਜਾਣੈ ਭਿਓ ਭੇਟੇ ਦਾਸ ਪਰਮ ਗੁਰਦੇਵ। ਜਿਹੜਾ ਇਸ ਕਲਾ ਨੂੰ ਜਾਣ ਲਏਗਾ, ਪਾਤਸ਼ਾਹ ਕਹਿੰਦੇ ਉਹਨੂੰ ਹੀ ਪਰਮ ਪੁਰਖ ਪਰਮੇਸ਼ਰ ਦੀ ਜਿਹੜੀ ਪ੍ਰਾਪਤੀ ਹੋ ਜਾਂਦੀ। ਇਹ ਕਲਾ ਹੈ, ਇੱਕ ਹੁਨਰ, ਇੱਕ ਜੁਗਤੀ ਹੁੰਦੀ ਹੈ, ਇਹ ਅਭਿਆਸ ਹੁੰਦਾ ਹੈ, ਇਹਨੂੰ ਬਸ ਵਿਸ਼ਵਾਸ ਦੇ ਨਾਲ ਆਪਾਂ ਕਰਕੇ ਦੇਖਣਾ ਹੁੰਦਾ ਹੈ। ਪਰ ਇਹ ਪ੍ਰੈਕਟੀਕਲ ਹੈ, ਇਹਨੂੰ ਸ਼ਬਦਾਂ ਦੇ ਰਾਹੀਂ ਨਹੀਂ ਬਿਆਨ ਕੀਤਾ ਜਾ ਸਕਦਾ। ਜੋ ਕਰੇਗਾ ਪਿਆਰੇ, ਉਹ ਕਰੋੜਾਂ ਦੇ ਵਿੱਚ, ਉੱਥੇ ਕਰੋੜਾਂ ਹੁੰਦੇ ਨੇ, ਇੱਥੇ ਕਰੋੜਾਂ 'ਚ ਕੋਈ ਇੱਕ ਗੁਰਗਮ ਚੀਨੈ ਬਿਰਲਾ ਕੋਈ, ਕੋਈ ਹੀ ਵਿਰਲਾ ਹੀ ਪਾਤਸ਼ਾਹ ਕਹਿੰਦੇ ਆ ਗੁਰ ਦਾ ਗਿਆਨ ਲੈ ਕੇ ਇਹ ਅਭਿਆਸ ਨੂੰ ਕਰਦਾ ਹੈ ਤੇ ਆਪਣੇ ਅੰਦਰ ਦਾ ਉਹ ਜਿਹੜਾ ਪ੍ਰਯਾਗਰਾਜ ਉੱਥੇ ਜਾ ਕੇ ਅਭਿਆਸ ਕਰਕੇ ਮਨ ਦਾ ਇਸ਼ਨਾਨ ਕਰਾ ਕੇ ਤੇ ਪਰਮੇਸ਼ਰ ਦੀ ਪ੍ਰਾਪਤੀ ਕਰ ਲੈਂਦਾ। ਉਹ ਭਗਤ ਹੁੰਦੇ ਨੇ, ਉਹ ਭਗਤ ਬੇਣੀ ਨੇ, ਉਹ ਕੋਈ ਵਿਰਲੇ ਵਿਰਲੇ ਕਰੋੜਾਂ 'ਚ ਭਗਤ ਹੁੰਦੇ ਨੇ ਪਿਆਰੇ ਜਿਹੜੇ ਅਭਿਆਸ ਕਰਦੇ ਆ। ਸੋ ਜਿਹੜਾ ਵੀ ਜੀਵ ਇਸ ਮਾਰਗ ਤੇ ਤੜਫ ਵਾਲਾ ਹੋਵੇਗਾ, ਜਿਹੜਾ ਚੱਲਣਾ ਚਾਹੁੰਦਾ ਹੋਵੇਗਾ, ਜਿਸ ਤੇ ਮਾਲਕ ਕਿਰਪਾ ਕਰੇਗਾ, ਉਹੀ ਅਭਿਆਸ ਕਰੇਗਾ। ਸੋ ਭੁੱਲਾਂ ਚੁੱਕਾਂ ਦੀ ਖਿਮਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।